Punjab ਸਕੂਲ ਸਿੱਖਿਆ ਬੋਰਡ ਦੇ ਵਿੱਚ ਪਿਛਲੇ 20-20 ਸਾਲਾਂ ਤੋਂ ਡੇਲੀ ਵੇਜ ਕਰਮਚਾਰੀ ਕੰਮ ਕਰ ਰਹੇ ਆ। ਸਾਥੋਂ ਕਲਰਕਾਂ ਦਾ, ਕੰਪਿਊਟਰ ਆਪਰੇਟਰ ਦਾ, ਹੈਲਪਰ ਦਾ ਕੰਮ ਲਿਆ ਜਾਂਦਾ, ਪਰ ਬੋਰਡ ਮੈਨੇਜਮੈਂਟ ਵੱਲੋਂ ਸਾਡਾ ਸ਼ੋਸ਼ਣ ਕਰਕੇ ਸਾਨੂੰ ਦਿਹਾੜੀਦਾਰ ਮਜ਼ਦੂਰ ਦੀ ਤਨਖਾਹ ਦਿੱਤੀ ਜਾ ਰਹੀ ਹੈਗੀ। ਸਾਡਾ ਸ਼ੋਸ਼ਣ ਹੋ ਰਿਹਾ 20-20 ਸਾਲਾਂ ਤੋਂ। ਸਾਡੇ ਬੰਦੇ ਰਿਟਾਇਰ ਹੋ ਰਹੇ ਨੇਗੇ ਡੇਲੀ ਤੇ ਲੱਗ ਕੇ ਡੇਲੀ ਤੇ ਰਿਟਾਇਰ ਕਰ ਰਹੇ ਨੇਗੇ। ਇਸ ਲਈ ਅਸੀਂ ਸੰਘਰਸ਼ ਦੇ ਰਾਹ ਤੇ ਤੁਰੇ ਹੋਏ ਹਾਂ ਵੀ 8-8 ਹਜ਼ਾਰ ਦੇ ਵਿੱਚ ਅਸੀਂ ਆਪਣੀਆਂ ਪੂਰੀਆਂ 60 ਸਾਲ ਦੀ ਜ਼ਿੰਦਗੀ ਗਾਲਤੀ। ਲੇਬਰ ਕਮਿਸ਼ਨ ਨੇ ਬੋਰਡ ਦਾ ਚਲਾਨ ਕੀਤਾ ਹੋਇਆ ਵੀ ਮਿਨੀਮਮ ਵੇਜ ਇਹਨਾਂ ਨੂੰ ਸਹੀ ਨਹੀਂ ਦਿੱਤੀ ਜਾ ਰਹੀ, ਪਰ ਬੋਰਡ ਫੇਰ ਵੀ ਨਹੀਂ ਮੰਨ ਰਿਹਾ ਹੈਗਾ, ਸਾਡੀ ਦਿਹਾੜੀ ਪੂਰੀ ਨਹੀਂ ਦੇ ਰਿਹਾ ਹੈਗਾ। ਕੋਈ ਸਾਨੂੰ ਛੁੱਟੀ ਨਹੀਂ ਦਿੱਤੀ ਜਾ ਰਹੀ, ਕੋਈ ਸਾਨੂੰ ਸਹੂਲਤ ਨਹੀਂ ਦਿੱਤੀ ਜਾ ਰਹੀ ਲੇਬਰ ਡਿਪਾਰਟਮੈਂਟ ਦੀ। ਵੀ ਕਹਿੰਦਾ ਹੁੰਦਾ ਨਾ ਵੀ ਸਾਡਾ ਕੰਮ ਆ, ਪਾਣੀ ਪਾਉਣਾ, ਫਲ ਲਾਵੇ ਨਾ ਲਾਵੇ ਉਹ ਪਰਮਾਤਮਾ ਦੇ ਹੱਥ ਹੈ। ਸਾਡਾ ਵੀ ਉਹੀ ਆ, ਸਾਡਾ ਅਸੀਂ ਸੰਘਰਸ਼ ਦੇ ਰਾਹ ਤੁਰੇ ਹੋਏ ਆ। ਸਾਡੇ ਪੱਲੇ ਕੀ ਪੈਂਦਾ ਕੀ ਨਹੀਂ ਪੈਂਦਾ, ਉਹ ਸਾਡੀਆਂ ਯੂਨੀਅਨਾਂ ਤੈਅ ਕਰਨਗੀਆਂ।
Punjab ਸਕੂਲ ਸਿੱਖਿਆ ਬੋਰਡ ਦੇ ਵਿੱਚ 550 ਦੇ ਕਰੀਬ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੇ ਲਈ ਅੱਜ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਧਰਨਾ ਲਗਾਇਆ ਗਿਆ ਸਿੱਖਿਆ ਬੋਰਡ ਦੇ ਦਫ਼ਤਰ ਦੇ ਬਾਹਰ। ਤਾਂ ਤਸਵੀਰਾਂ ਇੱਕ ਵਾਰੀ ਸਾਥੀ ਨੂੰ ਕਹੂੰਗਾ, ਜੋ ਗੇਟ ਦੇ ਬਾਹਰ ਹੈ, ਪੁਲਿਸ ਮੁਲਾਜ਼ਮ ਇੱਥੇ ਤੈਨਾਤ ਕੀਤੇ ਗਏ ਨੇ। ਦੂਸਰੀ ਪਾਸੇ ਉਹ ਮੁਲਾਜ਼ਮ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਇਸ ਸਿੱਖਿਆ ਬੋਰਡ ਦੇ ਦਫ਼ਤਰ ਦੇ ਬਾਹਰ ਬੈਠੇ ਹੋਏ ਨੇ। ਤੇ ਨਾਲ ਹੀ ਤੁਹਾਨੂੰ ਤਸਵੀਰਾਂ ਬਖੂਬੀ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਵੱਖ-ਵੱਖ ਜਥੇਬੰਦੀਆਂ ਇਹਨਾਂ ਮੁਲਾਜ਼ਮਾਂ ਨੂੰ ਪੱਕੇ ਕਰਾਉਣ ਦੇ ਲਈ ਇਹਨਾਂ ਦੇ ਹੱਕ ਦੇ ਵਿੱਚ ਇੱਥੇ ਅੱਜ ਪਹੁੰਚੇ ਹੋਈਆਂ ਨੇ। ਤੇ ਨਾਲ ਹੀ ਜਥੇਬੰਦੀ ਦੇ ਜੋ ਮੁਲਾਜ਼ਮ ਨੇ, ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਇੰਦਰਜੀਤ ਸਿੰਘ।
ਇੰਦਰ ਜੀ, ਅੱਜ ਜਿਹੜਾ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਮਸਲਾ ਕੀ ਆ ਜਿਹੜਾ ਤੁਸੀਂ ਤੁਹਾਡੇ ਹੱਕ ਦੇ ਵਿੱਚ ਵੱਖ-ਵੱਖ ਭਰਾਤਰੀ ਜਥੇਬੰਦੀਆਂ ਵੀ ਪਹੁੰਚੀਆਂ?
ਮਸਲਾ ਸਰ ਇਹ ਆ, ਅਸੀਂ Punjab ਸਕੂਲ ਸਿੱਖਿਆ ਬੋਰਡ ਦੇ ਵਿੱਚ ਪਿਛਲੇ 20-20 ਸਾਲਾਂ ਤੋਂ ਡੇਲੀ ਵੇਜ ਕਰਮਚਾਰੀ ਕੰਮ ਕਰ ਰਹੇ ਹਾਂ। ਸਾਥੋਂ ਕਲਰਕਾਂ ਦਾ, ਕੰਪਿਊਟਰ ਆਪਰੇਟਰ ਦਾ, ਹੈਲਪਰ ਦਾ ਕੰਮ ਲਿਆ ਜਾਂਦਾ, ਪਰ ਬੋਰਡ ਮੈਨੇਜਮੈਂਟ ਵੱਲੋਂ ਸਾਡਾ ਸ਼ੋਸ਼ਣ ਕਰਕੇ ਸਾਨੂੰ ਦਿਹਾੜੀਦਾਰ ਮਜ਼ਦੂਰ ਦੀ ਤਨਖਾਹ ਦਿੱਤੀ ਜਾ ਰਹੀ ਹੈਗੀ। ਤੇ ਰੈਗੂਲਰ ਕਰਨ ਬਾਰੇ ਅਸੀਂ ਪਹਿਲਾਂ ਵੀ ਸਰਕਾਰ ਨੂੰ ਬੇਨਤੀ ਕਰ ਚੁੱਕੇ ਹਾਂ। ਮਾਨ ਸਰਕਾਰ ਨੇ ਸਾਨੂੰ ਟੀਚਰਾਂ ਦੇ ਨਾਲ 525 ਡੇਲੀ ਵੇਜ ਕਰਮਚਾਰੀ ਰੈਗੂਲਰ ਕੀਤੇ ਸੀਗੇ, ਪਰ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ। ਸਾਨੂੰ 2.5 ਸਾਲ ਹੋ ਗਏ, ਬੋਰਡ ਮੈਨੇਜਮੈਂਟ ਮੀਟਿੰਗਾਂ ਕਰਕੇ ਸਾਡੇ ਨਾਲ ਡੰਗ ਟਪਾ ਰਹੀ ਆ। ਇਸ ਕਰਕੇ ਅਸੀਂ ਅੱਜ ਧਰਨੇ ਦੇ ਰੂਪ ਵਿੱਚ ਬਾਹਰ ਆਏ ਹਾਂ।
ਲੇਕਿਨ ਸਰਕਾਰ ਤਾਂ ਕਹਿ ਰਹੀ ਹੈ ਕਿ ਕੁਝ ਜੋ ਲੋਕ ਨੇ, ਅਸੀਂ ਨਿਯੁਕਤੀ ਪਰ ਤੁਹਾਡੀ ਗੱਲ ਜਿਵੇਂ ਤੁਸੀਂ ਕਹਿ ਰਹੇ ਹੋ ਸਰਕਾਰਾਂ ਨੇ ਦਿੱਤੇ ਆ, ਲੇਕਿਨ ਕੁਝਾਂ ਦੇ ਜੋ ਮੰਗ ਪੱਤਰ ਕੀ ਕਹਿੰਦੇ ਨੇ ਵੀ ਜਿਹੜੇ ਕਿ ਕਹਿ ਦਈਏ ਕਿ ਕੋਰਟ ਦੇ ਵਿੱਚ ਨੇ, ਅਸੀਂ ਤਾਂ ਕਰਕੇ ਨਹੀਂ ਦਿੱਤੇ, ਉਹਨਾਂ ਕਰਕੇ ਵੀ ਸਾਡਾ ਅਸੀਂ ਰੁਕਿਆ, ਜਦੋਂ ਆ ਜਾਂਦਾ ਪਟੀਸ਼ਨ ਹੱਲ ਹੋ ਜਾਂਦੀ ਆ, ਅਸੀਂ ਕਰਾਂਗੇ।
ਸਰ, ਸਾਡਾ ਪਟੀਸ਼ਨ ਨਾਲ ਤਾਂ ਕੋਈ ਮਸਲਾ ਹੀ ਨਹੀਂ ਹੱਲ ਹੈਗਾ। ਅਸੀਂ ਸਾਡੇ ਜਿਹੜੇ 525 ਮੁਲਾਜ਼ਮ ਨੇ, ਕੋਰਟ ਤੋਂ ਸਾਨੂੰ ਸਿਰਫ ਕੰਟੀਨਿਊਟੀ ਮਿਲੀ ਹੋਈ ਹੈਗੀ। ਅਸੀਂ ਰੈਗੂਲਰ ਕਰ ਦੇਣ ਸਾਨੂੰ, ਅਸੀਂ ਕੇਸ ਵਾਪਸ ਲੈ ਲਾਂਗੇ, ਕਿਉਂਕਿ ਸਾਡਾ ਸ਼ੋਸ਼ਣ ਹੋ ਰਿਹਾ 20-20 ਸਾਲਾਂ ਤੋਂ। ਸਾਡੇ ਬੰਦੇ ਰਿਟਾਇਰ ਹੋ ਰਹੇ ਨੇਗੇ ਡੇਲੀ ਤੇ, ਡੇਲੀ ਤੇ ਲੱਗ ਕੇ ਡੇਲੀ ਤੇ ਰਿਟਾਇਰ ਕਰ ਰਹੇ ਨੇਗੇ। ਇਸ ਲਈ ਅਸੀਂ ਸੰਘਰਸ਼ ਦੇ ਰਾਹ ਤੇ ਤੁਰੇ ਹੋਏ ਹਾਂ ਵੀ 8-8 ਹਜ਼ਾਰ ਦੇ ਵਿੱਚ ਅਸੀਂ ਆਪਣੀਆਂ ਪੂਰੀਆਂ 60 ਸਾਲ ਦੀ ਜ਼ਿੰਦਗੀ ਗਾਲਤੀ। ਵੀ ਹੁਣ ਤਾਂ ਭਗਵੰਤ ਮਾਨ ਇੱਥੇ ਆ ਕੇ ਸਾਡੇ ਤੋਂ ਖੁਦ ਮੰਗ ਪੱਤਰ ਲੈ ਕੇ ਗਿਆ ਸੀਗਾ ਵੀ ਜਦੋਂ ਸਾਡੀ ਸਰਕਾਰ ਆਈ, ਪਹਿਲ ਦੇ ਆਧਾਰ ਤੇ ਤੁਹਾਨੂੰ ਰੈਗੂਲਰ ਕੀਤਾ ਜਾਊਗਾ। ਪਰ ਸਾਨੂੰ ਰੈਗੂਲਰ ਤੱਕ ਕੀ ਕਰਨਾ ਸੀਗਾ, ਸਾਨੂੰ ਤਾਂ ਪੂਰੀ ਦਿਹਾੜੀ ਨਹੀਂ ਦਿੱਤੀ ਜਾ ਰਹੀ ਹੈਗੀ। ਲੇਬਰ ਕਮਿਸ਼ਨ ਨੇ ਬੋਰਡ ਦਾ ਚਲਾਨ ਕੀਤਾ ਹੋਇਆ ਵੀ ਮਿਨੀਮਮ ਵੇਜ ਇਹਨਾਂ ਨੂੰ ਸਹੀ ਨਹੀਂ ਦਿੱਤੀ ਜਾ ਰਹੀ, ਪਰ ਬੋਰਡ ਫੇਰ ਵੀ ਨਹੀਂ ਮੰਨ ਰਿਹਾ ਹੈਗਾ। ਸਾਡੀ ਦਿਹਾੜੀ ਪੂਰੀ ਨਹੀਂ ਦੇ ਰਿਹਾ ਹੈਗਾ, ਕੋਈ ਸਾਨੂੰ ਛੁੱਟੀ ਨਹੀਂ ਦਿੱਤੀ ਜਾ ਰਹੀ, ਕੋਈ ਸਾਨੂੰ ਸਹੂਲਤ ਨਹੀਂ ਦਿੱਤੀ ਜਾ ਰਹੀ ਲੇਬਰ ਡਿਪਾਰਟਮੈਂਟ ਦੀ।
ਲੇਬਰ ਡਿਪਾਰਟਮੈਂਟ ਦੀ ਸਹੂਲਤ ਨਹੀਂ ਮਿਲ ਰਹੀ। ਲਗਾਤਾਰ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦਿਆਂ ਨੂੰ ਡੇਲੀ ਬੇਸਿਸ ਦੇ ਉੱਪਰ?
ਸਰ, ਮੈਨੂੰ 16 ਸਾਲ ਹੋ ਗਏ, ਪਰ ਮੈਥੋਂ ਪੁਰਾਣੇ ਹੋਰ ਵੀ ਬੈਠੇ ਨੇ, 25-25 ਸਾਲ ਵਾਲੇ ਬੰਦੇ ਬੈਠੇ ਨੇ ਇੱਥੇ, ਜਿਨ੍ਹਾਂ ਦੀ ਜ਼ਿੰਦਗੀਆਂ ਖਰਾਬ ਹੋ ਚੁੱਕੀਆਂ ਨੇਗੀਆਂ। ਅੱਜ ਤਾਂ ਭਗਵੰਤ ਮਾਨ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ ਜੀ ਵੀ ਤੁਸੀਂ ਨਾਅਰਾ ਦੇ ਕੇ ਆਏ ਸੀ ਵੀ ਤੁਹਾਨੂੰ ਦਿਹਾੜੀ ਦਾ ਜਿਹੜਾ ਮੁਆਵਜ਼ਾ ਮਿਲਣਾ ਉਹ ਤੁਹਾਡਾ ਮੁੜਕਾ ਸੁੱਕਣ ਤੋਂ ਪਹਿਲਾਂ ਮਿਲਣਾ ਚਾਹੀਦਾ, ਮੈਂ ਫੇਰ ਸੈਟਿਸਫਾਈ ਹਾਂ। ਪਰ ਸਾਡੇ ਤਾਂ ਇਹ ਦਿਹਾੜੀ ਖਾ ਰਹੇ ਨੇਗੇ। ਬੋਰਡ ਮੈਨੇਜਮੈਂਟ ਸਾਡੀ ਦਿਹਾੜੀ ਖਾ ਕੇ ਡੰਗ ਟਪਾ ਰਹੀ ਹੈ, ਰੈਗੂਲਰ ਮੁਲਾਜ਼ਮਾਂ ਨੂੰ ਤਨਖਾਹ ਦੇ ਰਹੀ ਹੈ।
ਰੈਗੂਲਰ ਤੁਹਾਨੂੰ ਲਗਾਤਾਰ ਸੰਘਰਸ਼ ਦੇ ਰਾਹ ਤੇ ਉਤਰਨਾ ਪਿਆ, ਲੇਕਿਨ ਸਿੱਟੇ ਉਸ ਤਰ੍ਹਾਂ ਨਹੀਂ ਨਿਕਲੇ ਜੇ ਤੁਹਾਡੇ ਹੱਕ 'ਚ ਨਿਕਲਣੇ ਚਾਹੀਦੇ। ਕੀ ਲੱਗਦਾ ਇਸ ਵਾਰੀ ਜਿਹੜਾ ਹੁਣ ਸੰਘਰਸ਼ ਦਾ ਰਾਹ ਫੜਿਆ ਤੇ ਸਿੱਟੇ ਤੁਹਾਡੇ ਹੱਕ 'ਚ ਹੋਣਗੇ?
ਦੇਖੋ, ਸਿੱਟੇ ਤਾਂ ਜਿਵੇਂ ਭਗਵੰਤ ਮਾਨ ਆਪ ਹੀ ਕਹਿੰਦਾ ਹੁੰਦਾ ਨਾ ਵੀ ਸਾਡਾ ਕੰਮ ਪਾਣੀ ਪਾਉਣਾ, ਫਲ ਲਾਵੇ ਨਾ ਲਾਵੇ ਉਹ ਪਰਮਾਤਮਾ ਦੇ ਹੱਥ ਹੈ। ਸਾਡਾ ਵੀ ਉਹੀ ਆ, ਅਸੀਂ ਸੰਘਰਸ਼ ਦੇ ਰਾਹ ਤੁਰੇ ਹੋਏ ਆ। ਸਾਡੇ ਪੱਲੇ ਕੀ ਪੈਂਦਾ ਕੀ ਨਹੀਂ ਪੈਂਦਾ, ਉਹ ਸਾਡੀਆਂ ਯੂਨੀਅਨਾਂ ਤੈਅ ਕਰਨਗੀਆਂ। ਅਸੀਂ ਸੀਟੂ ਦੇ ਨਾਲ ਜੁੜੇ ਹੋਏ ਆ, ਸੀਟੂ ਪੂਰੇ Punjab ਤੋਂ ਜੁੜੇ ਹੋਏ ਆ। ਅਗਲੀ ਵਾਰੀ ਹੁਣ ਅੱਜ ਤਾਂ ਅਸੀਂ ਮੰਗ ਪੱਤਰ ਦਿੱਤੇ ਨੇ, ਅਗਲੀ ਵਾਰੀ ਰੂਪਰੇਖਾ ਤਿਆਰ ਕਰਨਗੇ ਕਿਹੜੇ ਦਿਨ ਅਸੀਂ ਕਿੰਨਾ ਪ੍ਰੋਟੈਸਟ ਕਰਨਾਗਾ। ਇਹ ਅੱਗੇ Punjab ਸਰਕਾਰ ਤੇ Punjab ਬੋਰਡ ਮੈਨੇਜਮੈਂਟ ਜ਼ਿੰਮੇਵਾਰ ਹੋਏਗੀ।
Punjab ਸਰਕਾਰ ਜ਼ਿੰਮੇਵਾਰ ਹੈ। ਭਾਜੀ, ਕੀ ਕਹਿਣਾ ਚਾਹੋਗੇ? ਲਗਾਤਾਰ ਇਹਨਾਂ ਨੂੰ ਸੰਘਰਸ਼ ਕਰਨਾ ਪੈ ਰਿਹਾ ਜੋ ਡੇਲੀ ਬੇਸਿਸ ਦੇ ਮੁਲਾਜ਼ਮ ਨੇ, ਕਿਵੇਂ ਤੁਸੀਂ ਦੇਖਦੇ ਹੋ?
ਮੈਂ ਵੀ ਡੇਲੀ ਵੇਜ ਤੇ ਜੀ, ਮੈਂ ਡੇਲੀ ਵੇਜ ਯੂਨੀਅਨ ਦਾ ਪ੍ਰਧਾਨ ਆ ਰਾਜ ਕੁਮਾਰ ਜੀ। ਅਸੀਂ ਇੱਥੇ ਪਿਛਲੇ 15-20 ਸਾਲਾਂ ਤੋਂ ਕੰਮ ਕਰ ਰਹੇ ਹਾਂ। ਜੇ ਤੁਸੀਂ ਗੱਲ ਕਰੀਏ ਕਿੰਨੇ ਸਾਲ ਵਿਆਹ, ਦੇਖੋ ਸਾਡੇ ਸਾਥੀ ਚਿੱਟੀ ਦਾੜੀ ਹੋ ਗਈ, ਇਹ ਵੀ ਸਾਡੇ ਨਾਲ ਇੱਥੇ ਕੰਮ ਕਰਦੇ ਨੇ। ਅਸੀਂ ਪਿਛਲੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਹਾਂ। ਦੇਖੋ ਜੀ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਐਲਾਨ ਕੀਤਾ ਸੀ ਪਵਿੱਤਰ ਧਰਤੀ ਤੇ ਵੀ ਨੋਟੀਫਿਕੇਸ਼ਨ ਜਾਰੀ ਕੀਤਾ ਸੀ। ਉਸ ਨੋਟੀਫਿਕੇਸ਼ਨ ਦੇ ਅਨੁਸਾਰ ਸਾਨੂੰ ਵੀ 525 Punjab ਸਕੂਲ ਸਿੱਖਿਆ ਬੋਰਡ ਦੇ ਕਰਮਚਾਰੀ ਕਵਰ ਕੀਤੇ ਸੀ। ਪਰ ਬੜੇ ਦੁੱਖ ਦੀ ਗੱਲ ਆ, ਸਾਡੇ ਨਾਲ ਜਿਹੜੇ ਟੀਚਰ ਸਾਡੇ ਸਾਥੀ ਆ, ਉਹਨਾਂ ਨੂੰ ਰੈਗੂਲਰ ਪੱਤਰ ਜਾਰੀ ਕਰ ਦਿੱਤੇ ਆ, ਪਰ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ। ਸਾਨੂੰ ਕੋਈ ਨਿਯੁਕਤੀ ਪੱਤਰ ਅੱਜ ਤੱਕ ਜਾਰੀ ਨਹੀਂ ਕੀਤਾ ਹੈ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਧਿਆਨ ਦਿਵਾਉਣਾ ਚਾਹੁੰਦੇ ਹਾਂ ਵੀ ਜਿਹੜੀ ਤੁਸੀਂ ਸਰਕਾਰ ਦਾ ਨਾਅਰਾ ਦੇ ਕੇ ਆਏ ਸੀ ਵੀ ਐਜੂਕੇਸ਼ਨ ਤੇ ਹੈਲਥ ਦੇ ਡਿਪਾਰਟਮੈਂਟ ਦੇ ਵੀ ਅੱਜ ਐਜੂਕੇਸ਼ਨ ਡਿਪਾਰਟਮੈਂਟ ਦੇ ਜਿਹੜੇ ਕੱਚੇ ਮੁਲਾਜ਼ਮ ਨੇ ਆਹ ਸੜਕਾਂ ਤੇ ਰੁਲ ਰਹੇ ਆ, ਮਜਬੂਰ ਹੋ ਰਹੇ ਆ। ਜਿਹੜਾ ਤੁਸੀਂ ਨੋਟੀਫਿਕੇਸ਼ਨ ਜਾਰੀ ਕੀਤਾ, ਉਸ ਨੋਟੀਫਿਕੇਸ਼ਨ ਨੂੰ Punjab ਸਕੂਲ ਸਿੱਖਿਆ ਬੋਰਡ ਦੀ ਮੈਨੇਜਮੈਂਟ ਅੰਨਾ ਕੰਨੀ ਕਰ ਰਹੀ ਆ, ਉਹ ਮੰਨਦੀ ਨਹੀਂ। ਜਿਹੜੇ ਤੁਹਾਡੇ ਨੋਟੀਫਿਕੇਸ਼ਨ, ਤੁਹਾਡੀ ਸਰਕਾਰ ਦੇ ਨੋਟੀਫਿਕੇਸ਼ਨ ਨੂੰ ਇੱਕ ਸਰਕਾਰੀ ਅਫਸਰ ਨਹੀਂ ਮੰਨਦੇ, ਤਾਂ ਹੋਰ ਕੌਣ ਮੰਨਣਗੇ, ਦੱਸੋ ਜੀ? ਸਾਡੀ ਇਹੀ ਬੇਨਤੀ ਹੈ ਵੀ Punjab ਸਕੂਲ ਸਿੱਖਿਆ ਬੋਰਡ ਦੇ ਵਿੱਚ ਤੁਸੀਂ ਨਿੱਜੀ ਦੇ ਤੌਰ ਤੇ ਆਪਣਾ ਧਿਆਨ ਦਿਓ ਤੇ ਜਿਹੜਾ ਤੁਸੀਂ ਨੋਟੀਫਿਕੇਸ਼ਨ ਜਾਰੀ ਕੀਤਾ, ਉਸ ਨੋਟੀਫਿਕੇਸ਼ਨ ਦੇ ਆਧਾਰ ਤੇ Punjab ਸਕੂਲ ਸਿੱਖਿਆ ਬੋਰਡ ਦੇ ਵਿੱਚ ਜਿਹੜੇ 15-20 ਸਾਲਾਂ ਤੋਂ ਪਿਛਲੇ ਕੰਮ ਕਰ ਰਹੇ ਆ, ਉਹਨਾਂ ਸਾਰਿਆਂ ਨੂੰ ਰੈਗੂਲਰ ਕੀਤਾ ਜਾਵੇ ਤਾਂ ਕਿ ਅਸੀਂ ਵੀ ਆਪਣੇ ਪਰਿਵਾਰ ਦਾ ਗੁਜ਼ਾਰਾ ਸਹੀ ਤਰੀਕੇ ਨਾਲ, ਸਹੀ ਢੰਗ ਦੇ ਨਾਲ ਅਸੀਂ ਕਰ ਸਕੀਏ।
ਮਾਨ ਸਾਹਿਬ ਨੇ ਕਿਹਾ ਸੀ ਮੇਰਾ ਹਰਾ ਪੈਨ ਕਹਿ ਦਈਏ ਤਾਂ ਲੋਕਾਂ ਦੇ ਹਿੱਤ ਲਈ ਚੱਲੂਗਾ, ਵੀ ਉਹਨਾਂ ਦੇ ਪੱਖ ਦੇ ਵਿੱਚ ਚੱਲੂਗਾ, ਮੁਲਾਜ਼ਮਾਂ ਦੇ ਪੱਖ 'ਚ ਚੱਲੂਗਾ, ਧਰਨੇ ਨਹੀਂ ਲਾਉਣੇ ਪੈਣ ਲੱਗੇ, ਫਿਰ ਵੀ ਤੁਸੀਂ ਧਰਨੇ ਦਾ ਰਾਹ ਅਪਣਾਇਆ।
ਦੇਖੋ ਜੀ, ਸਾਡੇ ਹੱਕ ਦੇ ਤਾਂ ਹਲੇ ਤੱਕ ਮਾਨ ਸਾਹਿਬ ਦਾ ਪੈਨ ਹਰਾ ਚੱਲਿਆ ਨਹੀਂ ਹੈ। ਤੁਸੀਂ ਦੇਖ ਲਓ, ਟੀਚਰ ਦੇਖ ਲਓ ਧਰਨੇ ਦੇ ਆ, ਕਿਸਾਨ ਧਰਨੇ ਦੇ ਆ, ਮਜ਼ਦੂਰ ਧਰਨੇ ਦੇ ਆ। ਐਸਾ ਮਹਿਕਮਾ ਤੁਸੀਂ ਦੱਸ ਦਿਓ ਕਿਹੜਾ ਨਹੀਂ ਧਰਨੇ ਦੇ ਆ। ਅੱਜ ਜਲੰਧਰ ਇਲੈਕਸ਼ਨ ਹੋ ਰਿਹਾ, ਦੇਖੋ ਕਿੰਨੇ ਜਥੇਬੰਦੀ ਧਰਨੇ ਤੇ ਗਏ ਆ, ਪੱਕੇ ਵੀ ਗਏ, ਕੱਚੇ ਵੀ ਗਏ, ਸਾਰੇ ਵੀ ਗਏ ਆ। ਜੇਕਰ ਉਹਨਾਂ ਦਾ ਹਰਾ ਪੈਨ ਸਾਡੇ ਵਾਸਤੇ ਚੱਲੇਗਾ, ਸਾਨੂੰ ਧਰਨਾ ਲਾਉਣ ਦੀ ਕੀ ਲੋੜ ਆ? ਸਾਨੂੰ ਕਿਹੜਾ ਕੋਈ ਸ਼ੌਂਕ ਆ ਧਰਨਾ ਲਾਉਣ ਦਾ? ਅਸੀਂ ਤਾਂ ਬੜੀ ਖੁਸ਼ੀ-ਖੁਸ਼ੀ ਦੇ ਨਾਲ ਮਾਨ ਸਾਹਿਬ ਨੂੰ ਕਹਾਂਗੇ ਵੀ ਧੰਨਵਾਦ ਕਰਾਂਗੇ ਉਹਨਾਂ ਦਾ। ਹੁਣ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਐਜੂਕੇਸ਼ਨ ਜਿਹੜਾ Punjab ਸਕੂਲ ਸਿੱਖਿਆ ਬੋਰਡ ਆ, ਪੂਰੇ ਦੁਨੀਆ ਦਾ ਸਿੱਖਿਆ ਅਦਾਰਾ ਆ, ਇੱਥੋਂ ਹੀ ਸਾਰੇ ਚੱਲਦੇ ਆ। ਚਾਹੇ ਮਾਨ ਸਾਹਿਬ ਉਹ ਵੀ ਪੜ੍ਹ ਕੇ ਗਿਆ, Punjab ਸਕੂਲ ਸਿੱਖਿਆ ਬੋਰਡ ਦੇ ਵਿੱਚ ਪੜ੍ਹ ਕੇ ਗਿਆ। ਵੀ ਅਸੀਂ ਇਹੀ ਰਿਕੁਐਸਟ, ਇਹੀ ਬੇਨਤੀ ਕਰਦੇ ਹਾਂ, Punjab ਸਕੂਲ ਸਿੱਖਿਆ ਬੋਰਡ ਦੇ ਵਿੱਚ ਜਿਹੜੇ ਪਿਛਲੇ 15-20 ਸਾਲਾਂ ਤੋਂ ਕੰਮ ਕਰ ਰਹੇ ਆ, ਉਸ ਨੋਟੀਫਿਕੇਸ਼ਨ ਦੇ ਆਧਾਰ ਤੇ, ਪਹਿਲ ਦੇ ਆਧਾਰ ਤੇ ਰੈਗੂਲਰ ਕੀਤਾ ਜਾਵੇ। ਤੇ ਦੂਜੀ ਗੱਲ ਸਾਡੀ ਬੇਨਤੀ ਇਹ ਆ, ਜਿਹੜੀ Punjab ਸਰਕਾਰ ਦਾ ਕਿਰਤ ਵਿਭਾਗ ਦਾ ਪੱਤਰ ਆ, ਉਹਦੇ ਅਨੁਸਾਰ ਸਾਡੇ ਸਾਰੇ ਕਰਮਚਾਰੀਆਂ ਨੂੰ ਕੈਟਾਗਰੀ ABCD ਅਨੁਸਾਰ ਤਨਖਾਹ ਦਿੱਤੀ ਜਾਵੇ ਤੇ ਸਾਨੂੰ ਛੁੱਟੀਆਂ ਦਿੱਤੀਆਂ ਜਾਣ। ਇੱਥੋਂ ਤੱਕ ਕਿ ਸਾਨੂੰ ਕੋਈ ਦੀਵਾਲੀ, ਦੁਸਹਿਰਾ, ਗੁਰਪੁਰਬ ਦੀ ਕੋਈ ਸਾਨੂੰ ਛੁੱਟੀ ਨਹੀਂ ਹੈ। ਜਿਹੜਾ ਨਾਰਾ ਦਿੰਦੇ ਨੇ ਸ਼ਹੀਦ ਭਗਤ ਸਿੰਘ ਤੇਰੀ ਸੋਚ ਤੇ, ਉਹ ਸ਼ਹੀਦ ਭਗਤ ਸਿੰਘ ਦੀ ਸੋਚ ਦਾ ਅਸੀਂ ਪੈਰਾਂ ਦੀ ਧੌਣ ਵੀ ਨਹੀਂ ਹੈ ਸੀ। ਸ਼ਹੀਦ ਭਗਤ ਸਿੰਘ ਦੀ ਸੋਚ ਨੇ ਇਹ ਨਹੀਂ ਕਿਹਾ ਵੀ ਗੁਲਾਮੀ ਹੋਵੇ, ਅਸੀਂ ਗੁਲਾਮ ਆ। ਅਸੀਂ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਅੱਜ ਵੀ ਇੱਥੇ ਗੁਲਾਮੀ ਭਰੀ ਆਪਣੀ ਜ਼ਿੰਦਗੀ ਅਸੀਂ ਬਤੀਤ ਕਰ ਰਹੇ ਹਾਂ। ਵੀ ਉਹ ਸਾਡੀ ਜਿਹੜੀ ਗੁਲਾਮੀ ਭਰੀ ਜ਼ਿੰਦਗੀ ਆ, ਉਹਦਾ ਸਾਡਾ ਛੁਟਕਾਰਾ ਦੇਣ ਦੇ ਵੀ ਸਾਡਾ ਸਾਥ ਦੇਣ ਭਗਵੰਤ ਮਾਨ ਜੀ ਨੂੰ, ਇਹੀ ਅਸੀਂ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ।
ਬਿਲਕੁਲ ਅਪੀਲ ਕਰਦੇ ਨੇ ਕਿ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ ਤੇ ਇਹਨਾਂ ਦੇ ਸਾਥੀ ਨੇ ਉਹਨਾਂ ਦੀ ਜੋ ਲੰਮੇ ਸਮੇਂ ਤੋਂ 15 15 20 20 ਸਾਲਾਂ ਤੋਂ ਜੋ ਇਹਨਾਂ ਡਿਪਾਰਟਮੈਂਟ ਡੇਲੀ ਬੇਸਿਸ ਦੇ ਹੁੰਦੇ ਨੇ, ਲੇਕਿਨ ਹੋਰ ਵੀ ਨੇ। ਸਰ, ਕੀ ਨਾਂ ਜੀ ਤੁਹਾਡਾ?
ਸੰਗਤ ਸਿੰਘ।
ਕਿੰਨਾ ਸਮਾਂ ਹੋ ਗਿਆ ਡਿਪਾਰਟਮੈਂਟ ਦੇ ਵਿੱਚ ਤੁਹਾਨੂੰ ਕੰਮ ਕਰਦਿਆਂ ਨੂੰ?
ਮੈਂ 2007 ਦੇ ਵਿੱਚ ਆਇਆ ਸੀ, 15 ਜਨਵਰੀ 2007।
ਜੀ।
ਉਦੋਂ ਬਾਅਦ ਲਗਾਤਾਰ 3 ਸਾਲ ਗੌਰਮੈਂਟ ਕਹਿੰਦੇ 3 ਸਾਲ ਬਾਅਦ ਪੱਕੇ ਕਰੂੰਗੇ, ਸਾਨੂੰ ਲਗਾਤਾਰ ਲਾ ਕੇ ਰੱਖਿਆ, ਨਾ ਸਾਨੂੰ ਕੱਢਿਆ। ਜੇ ਬੰਦੇ ਨੂੰ ਕੱਢੇ ਤਾਂ ਮੁੜ ਕੇ ਰੱਖਣਾ ਹੀ ਚਾਹੀਦਾ। ਸਾਨੂੰ ਉਹ ਤੋਂ ਬਾਅਦ ਇਹਨਾਂ ਨੇ ਦਿਹਾੜੀਦਾਰ ਮਜ਼ਦੂਰ ਲਿਖਤਾ, ਜੋ ਕਾਨੂੰਨ ਤੋਂ ਬਾਹਰ ਹੈ, ਕਿਉਂਕਿ ਜਿਹੜਾ ਐਜੂਕੇਸ਼ਨ ਹੈ, ਐਜੂਕੇਸ਼ਨ ਡਿਪਾਰਟਮੈਂਟ ਵਿੱਚ ਮਜ਼ਦੂਰ ਦਿਹਾੜੀਦਾਰ ਨਹੀਂ ਹੋ ਸਕਦਾ, ਉਹ ਐਜੂਕੇਸ਼ਨ ਹੋ ਸਕਦਾ ਹੈ। ਤੇ ਇੱਥੇ BEd MA ਤੇ ਹੋਰ ਵੀ ਚੰਗੇ ਚੰਗੇ ਪੜ੍ਹੇ ਲਿਖੇ ਮੁੰਡੇ ਕੁੜੀਆਂ ਨੇ ਜਿਨ੍ਹਾਂ ਦੀ ਜ਼ਿੰਦਗੀਆਂ ਬਰਬਾਦ ਹੋ ਰਹੀਆਂ। ਮੈਂ ਪਿਛਲੇ ਵੀ ਚੇਅਰਮੈਨ ਨੂੰ ਵੀ ਮਿਲਿਆ, ਸੈਕਟਰੀ ਨੂੰ ਵੀ ਮਿਲਿਆ, ਆ ਨਵਾਂ ਭਗਵੰਤ ਮਾਨ ਸਾਹਿਬ ਆਏ, ਭਗਵੰਤ ਮਾਨ ਨੇ ਭੇਜਿਆ, ਸੈਕਟਰੀ ਨੂੰ ਵੀ ਮਿਲਿਆ।
ਚੇਅਰਮੈਨ ਪਰਸਨ ਜੀ ਨੂੰ ਮਿਲਿਆ, ਕਹਿੰਦੇ ਤੁਹਾਡੀ ਗੌਰ ਕੀਤਾ, ਪਰ ਨਹੀਂ ਗੌਰ ਹੋਈ ਇਹਨਾਂ ਦੀ। ਉਹ ਤੋਂ ਬਾਅਦ ਇਹਦੇ ਗਗਨਮਾਨ ਵੀ ਆਈ, ਕੇਜਰੀਵਾਲ ਵੀ ਦਿੱਲੀ ਤੋਂ ਆਏ ਜਦੋਂ ਸੰਘਰਸ਼ ਇਲੈਕਸ਼ਨ ਚੱਲ ਰਹੇ ਸੀ, ਕਹਿੰਦੇ ਅਸੀਂ ਪੂਰੀ ਗੌਰ ਕੋ 10 ਸਾਲਾਂ ਨੂੰ ਪੱਕੇ ਕਰੂਗੇ। ਮਗਰ 22 ਸਾਲ ਹੋਣ ਤੋਂ ਬਾਅਦ ਕਿਸੇ ਨੇ ਸਾਡੀ ਨਹੀਂ ਸੁਣੀ। ਹੁਣ ਸੰਘਰਸ਼ ਦੇ ਰਾਹ ਤੇ ਤੁਰ ਪਏ ਅਸੀਂ।
ਬਿਲਕੁਲ, 22 ਸਾਲ ਪੂਰੇ ਹੋ ਚੁੱਕੇ ਨੇ, ਸੰਘਰਸ਼ਾਂ ਦੇ ਰਾਹ ਤੇ ਨੇ, ਲੇਕਿਨ ਡੇਲੀ ਬੇਸਿਸ ਦੇ ਜੋ ਕੱਚੇ ਮੁਲਾਜ਼ਮ ਆ ਉਹਨਾਂ ਦੀ ਇਹੀ ਮੰਗ ਹੈ ਕਿ ਉਹਨਾਂ ਨੂੰ ਰੈਗੂਲਰ ਬੇਸਿਸ ਤੇ ਪੱਕਾ ਕੀਤਾ ਜਾਵੇ। ਕੈਮਰਾ ਪਰਸਨ ਨਿਤਿਨ ਕੁਮਾਰ ਦੇ ਨਾਲ ਅਸ਼ਫਾਕ ਟੁੱਡੀ, living India news, Mohali.